ਵਾਹ ਮਾਹਰ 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 ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੁੰਗਾ ਕਿ ਪ੍ਰਸ਼ਾਸਨ ਦਾ ਇੱਕੋ ਹੀ ਜਵਾਬ ਹੁੰਦਾ ਹਰ ਗੱਲ ਦੇ ਉੱਤੇ ਕਿ ਤੁਸੀਂ ਦੱਸੋ ਡੋਰ ਕਿੱਥੇ ਵਿਗਦੀ ਹੈ ਜੇ ਨਸ਼ੇ ਦੇ ਮੁੱਦੇ ਤੇ ਗੱਲ ਕਰ ਲਈਏ ਇਹਨਾਂ ਨਾਲੇ ਕਹਿੰਦੇ ਆ ਨਸ਼ੇ ਦੇ ਮੁੱਦੇ ਤੇ ਵੀ ਤੁਸੀਂ ਦੱਸੋ ਨਸ਼ਾ ਕਿੱਥੇ ਵਿਗਦਾ ਪਰ ਤੁਸੀਂ ਦੱਸੋ ਵੀ ਤੁਹਾਡੀ ਇੰਟੈਲੀਜੈਂਸ ਤੁਹਾਡੀ ਸੀਆਈਡੀ ਤੁਹਾਡੀਆਂ ਰਿਪੋਰਟਾਂ ਕਿੱਥੇ ਜਾਂਦੀਆਂ ਜੇ ਇਹ ਹੀ ਗੱਲ ਜੇ ਇਹ ਹੀ ਜਿਵੇਂ ਬੱਚਿਆਂ ਦਾ ਨੁਕਸਾਨ ਹੋਇਆ ਡੋਰਾਂ ਦੇ ਨਾਲ ਜੇ ਇਹ ਹੀ ਗੱਲ ਕਿਤੇ ਪ੍ਰਸ਼ਾਸਨ ਦੇ ਬੱਚੇ ਦੇ ਨਾਲ ਹੋਈ ਹੁੰਦੀ ਤਾਂ ਮੇਰੇ ਸਾਹਨ ਹੁਣ ਨੂੰ ਸਾਰੇ ਚੱਕ ਲੈਣੇ ਸੀ ਇਹਨਾਂ ਨੇ 99% ਡੋਰ ਹੈ ਜਿਹੜੀ ਚਾਈਨਾ ਡੋਰ ਵਿਕੀ ਹੈ ਤੇ 99% ਬੱਚਿਆਂ ਦੇ ਹੱਥ ਦੇ ਵਿੱਚ ਚਾਈਨਾ ਡੋਰ ਸੀਗੀ ਇਹਦਾ ਜ਼ਿੰਮੇਵਾਰ ਕੌਣ ਹੈ ਪ੍ਰਸ਼ਾਸਨ ਨੂੰ ਹੀ ਕਵਾਂਗੇ ਨਾ ਹੋਰ ਅਸੀਂ ਕਿਹਨੂੰ ਕਵਾਂਗੇ ਹੋਰ ਅਸੀਂ ਕਿਹਨੂੰ ਕਵਾਂ ਜਾਂ ਪੰਜਾਬ ਸਰਕਾਰ ਨੂੰ ਕਵਾਂਗੇ ਪੇ ਉਹੀ ਪ੍ਰਸ਼ਾਸਨ ਜਿਹੜਾ ਕਹਿੰਦਾ ਸੀਗਾ ਕਿ ਅਸੀਂ ਡਰੋਨ ਡਾਏ ਦੇਖੋ ਕੋਠਿਆਂ ਦੇ ਉੱਤੇ ਜਾ ਕੇ ਇਹਨਾਂ ਨੇ ਕਿਦਾਂ دہشت ਕ੍ਰੀਏਟ ਕੀਤੀ ਬੱਚਿਆਂ ਦੇ ਵਿੱਚ ਬੱਚਿਆਂ ਦੇ ਮਨਾਂ ਦੇ ਵਿੱਚ ਇਹ ਕੋਠਿਆਂ ਦੇ ਭੱਜੇ ਪੌੜੀਆਂ ਚੜ੍ਹੇ ਜਵਾਕ ਵੀ ਭੱਜੇ ਗਾਂ ਹੋ ਸਕਦਾ ਕੋਈ ਜਵਾਕ ਉੱਥੇ ਕੰਧ ਟੱਪ ਜਾਂਦਾ ਹੋ ਸਕਦਾ ਕੋਈ ਜਵਾਕ ਡਿੱਗ ਪੈਂਦਾ ਨੁਕਸਾਨ ਆ ਜਾਂਦਾ ਬੱਚਿਆਂ ਦੇ ਮਨਾਂ ਦੇ ਵਿੱਚ ਕਿੱਡੀ دہشت ਕ੍ਰੀਏਟ ਹੋਣੀ ਸੀ ਇਸ ਤੋਂ ਚੰਗਾ ਇਹ ਨਹੀਂ ਕਿ ਕਲੋਨੀ ਦੇ ਜਿਹੜੇ ਮੋਤਵਾਰ ਬੰਦੇ ਆ ਉਹਨਾਂ ਨਾਲ ਸੰਪਰਕ ਕਰਦੇ ਸੰਸਥਾਵਾਂ ਨਾਲ ਸੰਪਰਕ ਕਰਦੇ ਬੱਚਿਆਂ ਨਾਲ ਮੀਟਿੰਗਾਂ ਕਰਦੇ ਠੀਕ ਆ ਤੇ ਜਿਹੜੇ ਚੈਨਾ ਡੋਰ ਵੇਚਦੇ ਆ ਉਹਨਾਂ ਤੇ ਕਾਰਵਾਈ ਫੁੱਲ ਹੁੰਦੀ ਪਿਛਲੇ ਸਾਲ ਕਿਹੜਾ ਹੋਈ ਸੀ ਤੇ ਐਤਕੀ ਸਾਲ ਜਿਹੜਾ ਕਿਹੜਾ ਹੋਗੀ ਨਾ ਐਤਕੀ ਸਾਲ ਹੋਈ ਜਾਂ ਨਾ ਪਿਛਲੇ ਸਾਲ ਹੋਈ ਆ ਗੱਲ ਉਹੀ ਆ ਵੀ ਆਸੇ ਵਾਲੀ ਗੱਲ ਤਾਂ ਇਹ ਆ ਵੀ ਆਪਾਂ ਇਹਨਾਂ ਤੋਂ ਉਮੀਦ ਕਰਦੇ ਆਂ ਵੀ ਨਸ਼ਾ ਬੰਦ ਕਰ ਦਿਓ ਇਹ ਤੋਂ ਡੋਰ ਨਹੀਂ ਬੰਦ ਹੁੰਦੀ ਨਸ਼ਾ ਕਿੱਥੋਂ ਬੰਦ ਕਰ ਦੇਣਾ ਇਹਨਾਂ ਨੇ ਜਿਹੜੀ ਤਰਨਾ ਨਹੀਂ ਆ ਪੈ ਨੂੰ ਕਹਿ ਸਕਦੇ ਇੱਕ ਗੁਹਾਰ ਆ ਜਿਹੜੀ 2017 ਤੋਂ ਲਗਾਤਾਰ ਅਸੀਂ ਲਾ ਰਹੇ ਆਗੇ ਆ ਪਰ ਹਰ ਵਾਰ ਦੀ ਤਰ੍ਹਾਂ ਇਸ ਸਾਲ ਵੀ ਨਿਰਾਸ਼ਾ ਹੀ ਹੱਥ ਲੱਗੀ ਆ ਅਸੀਂ 13 ਅਗਸਤ ਤੋਂ ਮੇਲਾ ਪਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ ਜੀ ਵੀ ਸ਼ਹਿਰ 'ਚ ਡੋਰ ਆਉਣ ਵਾਲੀ ਆ ਉਹਨੂੰ ਆਉਣ ਤੋਂ ਰੋਕ ਲੋ ਨਹੀਂ ਰੁਕੀ ਜੀ ਉਸ ਤੋਂ ਬਾਅਦ ਸ਼ਹਿਰ 'ਚ ਡੋਰ ਆ ਗਈ ਹੈ ਜੀ ਹੁਣ ਇਹਨੂੰ ਅੱਗੇ ਵਿਕਣ ਤੋਂ ਰੋਕ ਲੋ ਉਹ ਵੀ ਨਹੀਂ ਰੁਕੀ ਫਿਰ ਇਹ ਕਿਹਾ ਗਿਆ ਵੀ ਚਲੋ ਭਾਈ ਸਾਰਾ ਕੁਝ ਤਾਂ ਆਪਣੇ ਹੱਥੋਂ ਨਿਕਲ ਗਿਆ ਇੱਕ ਸ਼ਹਿਰ 'ਚ ਮਨਿਆਦੀ ਕਰਾ ਦਿਓ ਵੀ ਇਹ પ્રતિਬੰਧਿਤ ਹੈ ਇਹਦੇ ਨਾਲ ਸਜ਼ਾ ਹੋ ਸਕਦੀ ਹੈ ਜਿਸ ਦੇ ਨਾਲ ਮਾੜਾ-ਮੋਟਾ ਡਰ ਕ੍ਰੀਏਟ ਹੋਵੇ ਵੇਚਣ ਵਾਲਿਆਂ 'ਚ ਵੀ ਵਰਤਣ ਵਾਲਿਆਂ 'ਚ ਵੀ ਉਹ ਵੀ ਨਹੀਂ ਹੋ ਸਕਿਆ ਜੀ ਇੱਕ ਮਨਿਆਦੀ ਤੱਕ ਵੀ ਫਰੀਦਕੋਟ ਪ੍ਰਸ਼ਾਸਨ ਤੋਂ ਨਹੀਂ ਕਰੇਗੀ ਔਰ ਪ੍ਰਸ਼ਾਸਨ ਕਹਿੰਦਾ ਜੀ ਅਸੀਂ ਤਾਂ ਇੱਕ ਗਾਜਟ ਔਰ ਨਹੀਂ ਵਿਕਣ ਦਿੱਤੀ ਅਸੀਂ ਅੱਜ ਇੱਕ ਅੰਬਾਰ ਲਿਆ ਕੇ ਇਹਨਾਂ ਨੂੰ ਦਿੱਤਾ ਜਿਹੜਾ ਕੁਸ਼ ਮਹੱਲਿਆਂ ਚੋਂ ਇਕੱਠਾ ਕੀਤਾ ਗਿਆ ਜਿਹੜੀ ਦਰਖਤਾਂ ਤੇ ਬਨੇਰਿਆਂ ਤੇ اٹਕੀ ਰਹੀ ਗਈ ਸੀ ਇਹਨੇ ਸਾਰਾ ਸਾਲ ਪੰਛੀ ਮਾਰਨੇ ਸੀ ਇਨਸਾਨਾਂ ਦੇ ਗਲਾਂ 'ਚ ਫਿਰਨਾ ਸੀਗਾ ਇਹ ਡੋਰ ਪਲਾਸਟਿਕ ਦੀ ਡੋਰ ਹੈ ਨਾ ਤਾਂ ਇਹ ਧੁੱਪਾਂ ਨਾਲ ਪਾਣੀ ਪੈਣ ਨਾਲ ਗਲਦੀ ਹੈ ਇਹ ਅੱਜ ਜਿੰਨੀ ਖਤਰਨਾਕ ਹੈ ਅਜੇ ਤੋਂ 1 ਸਾਲ ਬਾਅਦ ਵੀ ਉਨੀ ਖਤਰਨਾਕ ਹੋਊਗੀ ਤਾਂ ਸਾਡੀ ਇੱਕ ਕੋਸ਼ਿਸ਼ ਸੀ ਵੀ ਇਹਨੂੰ ਇਕੱਠੀ ਕਰੀਏ ਇਕੱਠੀ ਕਰਕੇ ਇੱਕ ਪਾਸੇ ਕਰ ਦਈਏ ਪਾਸੇ ਕਰਨ ਤੇ ਜੋ ਸਾਨੂੰ ਸਮਝ ਨਹੀਂ ਆਈ ਵੀ ਉਹਨੇ ਤਾਂ ਕਰੀਏ ਕੀ ਜੇ ਇਹਨੂੰ ਸਾੜਦੇ ਆਂ ਜੋ ਧੂਆ ਬੜਾ ਖਤਰਨਾਕ ਨਿਕਲਦਾ ਖੜਿਆ ਨਹੀਂ ਜਾਂਦਾ ਉੱਥੇ ਪਿਛਲੀ ਵਾਰੀ ਵੀ ਅਸੀਂ ਕੋਸ਼ਿਸ਼ ਕੀਤੀ ਸੀਗੀ ਇਸ ਵਾਰੀ ਅਸੀਂ ਇਹ ਦੇਖਿਆ ਵੀ ਅਸੀਂ ਪ੍ਰਸ਼ਾਸਨ ਨੂੰ ਦੇ ਦਈਏ ਦੇਖਦੇ ਆਂ ਪ੍ਰਸ਼ਾਸਨ ਕੀ ਕਰਦਾ ਹੈ 1 ਮਹੀਨੇ ਬਾਅਦ ਆਰਟੀਆਈ ਵੀ ਜ਼ਰੂਰ ਪਾਵਾਂਗੇ ਇਹਦੀ ਵੀ ਕੀ ਕੀਤਾ ਜੀ ਇਹਨਾਂ ਨੇ ਪਰ ਪ੍ਰਸ਼ਾਸਨ ਦਾ ਰਵੱਈਆ ਇਹ ਹੈ ਜੀ ਬਈ ਕਿਹੜਾ ਸਾਡੇ ਬੱਚਿਆਂ ਤੇ ਕੁਝ ਹੋ ਰਿਹਾ ਲੋਕਾਂ ਦੇ ਬੱਚਿਆਂ ਦੀ ਇਹਨਾਂ ਨੂੰ ਇਹਨਾਂ ਨੂੰ ਕੀ ਲੋੜ ਹੈ ਫਿਕਰ ਕਰਨ ਦੀ ਪਰ ਸਾਡਾ ਕੰਮ ਹੈ ਜੀ ਆਵਾਜ਼ ਉਠਾਉਣਾ ਸਾਡੀਆਂ ਸੰਸਥਾਵਾਂ ਆਵਾਜ਼ ਉਠਾਉਂਦੀਆਂ ਰਹਿਣਗੀਆਂ ਫਰੀਦਕੋਟ ਪ੍ਰਸ਼ਾਸਨ ਨੂੰ ਫੇਰ ਇੱਕ ਵਾਰੀ ਬੇਨਤੀ ਹੈ ਵੀ ਚਲੋ ਇਹ ਤਾਂ ਚਾਈਨਾ ਡੋਰ ਹੈਗੀ ਹੈ ਫਰੀਦਕੋਟ ਦੇ ਵਿੱਚ ਹੋਰ ਵੀ ਬਹੁਤ ਪ੍ਰੋਬਲਮ ਹੈਗੀਆਂ ਜਿਹੜੀਆਂ ਪ੍ਰਸ਼ਾਸਨ ਦੇ ਹੱਲ ਕਰਨ ਵਾਲੀਆਂ ਇਹਨਾਂ ਦੇ ਧਿਆਨ ਹੱਲ ਕਰਨ ਵਾਲੇ ਪਾਸੇ ਨਹੀਂ ਹੈਗੀ ਆ ਉਹ ਅਸੀਂ ਦੇਖ ਲਿਆ ਪਿਛਲੇ ਸਾਲਾਂ ਚ ਡੋਰ ਵਿਕਦੀ ਸੀ ਥੋੜੀ ਚੋਰੀ ਛਿਪੇ ਵਿਕਦੀ ਸੀ ਇਸ ਸਾਲ ਦਾ ਰਿਕਾਰਡ ਕੈਮ ਹੋ ਗਿਆ ਜੀ ਖੁੱਲੇ ਆਮ ਡੋਰ ਵਿਕੀ ਹੈ ਵਰਜਿੰਦਰਾ ਕਾਲਜ ਦੇ ਕਿਨ ਡੋਰ ਜਾ ਕੇ ਲੋਕੀ ਹੋਮ ਡਿਲੀਵਰੀ ਦੇ ਕਰਕੇ ਦੀ ਕਰਕੇ ਆਈ ਹੈਗੀ ਦੋਧੀਆਂ ਨੇ ਡੋਰ ਵੇਚੀ ਹੈ ਜੀ ਕਰਿਆਨੇ ਵਾਲਿਆਂ ਨੇ ਡੋਰ ਵੇਚੀ ਅਸੀਂ ਸਭ ਨੂੰ ਨਹੀਂ ਕਹਿੰਦੇ ਪਰ ਕੁਝ ਲੋਕਾਂ ਨੇ ਇਸ ਬਸੰਤ ਤੇ ਬਹੁਤ ਖੁੱਲ ਕੇ ਡੋਰ ਵੇਚ ਲਈ ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਸਾਡਾ ਪ੍ਰਸ਼ਾਸਨ ਤਾਂ ਆਪ ਦੇ ਆਪ ਜੂਲ ਗਿਆ ਹੋਇਆ ਹੈ ਉਹਨਾਂ ਨੇ ਕਿੱਥੇ ਸਾਡੇ ਤੱਕ ਪਹੁੰਚ ਕਰਨੀ ਹੈਗੀ ਹੈ ਸਾਡੀ ਬੇਨਤੀ ਹੈ ਜੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾਈਟ ਕਾਲਰ ਲੋਕ ਵੇਚ ਕੇ ਪਰੇ ਹੋ ਜਾਂਦੇ ਆ ਥੂ ਥੂ ਜੇ ਹੁੰਦੀ ਅੱਜ ਪ੍ਰਸ਼ਾਸਨ ਦੀ ਹੋਈ ਹੋਰੀ ਹੈ ਅੱਜ ਕਿਸੇ ਨੂੰ ਸਰਕਾਰ ਨੂੰ ਨਹੀਂ ਕੋਈ ਕਹਿ ਰਿਹਾ ਅੱਜ ਕਿਸੇ ਬੰਦੇ ਦਾ ਨਾਮ ਨਹੀਂ ਲਿਆ ਜਾ ਰਿਹਾ ਜੇ ਮਾੜਾ ਕਿਹਾ ਜਾ ਰਿਹਾ ਤਾਂ ਫਰੀਦਕੋਟ ਪ੍ਰਸ਼ਾਸਨ ਨਹੀਂ ਕਹਿ ਰਿਹਾ ਉਹਨੇ ਕਹਿਣਾ ਬੰਦਾ ਵੀ ਹੈ ਸਾਡਾ ਜੋ ਇਹਨਾਂ ਦੀ ਕਾਰਗੁਜ਼ਾਰੀ ਰਹੀ ਹੈਗੀ ਹੈ ਪ੍ਰਸ਼ਾਸਨ ਨੂੰ ਫੇਰ ਇੱਕ ਵਾਰੀ ਬੇਨਤੀ ਹੈ ਵੀ ਇਹਦਾ ਅੱਗੇ ਤੋਂ ਵੀ ਕੋਈ ਧਿਆਨ ਦਿਓ ਐਸ ਐਚਓ ਸਾਹਿਬ ਨੇ ਬੜੀ ਵਧੀਆ ਤਰੀਕੇ ਨਾਲ ਗੱਲ ਸੁਣੀ ਹੈ ਔਰ ਉਹਨਾਂ ਨੇ ਕਿਹਾ ਵੀ ਹੋਰ ਜਿਹੜੀਆਂ ਸ਼ਹਿਰ ਚ ਪ੍ਰੋਬਲਮ ਹੈਗੀਆਂ ਉਹਦਾ ਹੱਲ ਕਰਾਂਗੇ ਸਾਨੂੰ ਉਮੀਦ ਘੱਟ ਹੈ ਜੀ ਪਰ ਤਜਰਬਿਆਂ ਨਾਲ ਹੀ ਕਾਣੀ ਅੱਗੇ ਜਲਦੀ ਦੇਖਾਂਗੇ ਅੱਗੇ ਕੀ ਹੁੰਦਾ ਹੈਗਾ ਜੀ ਅਗਲੇ ਸਾਲ ਫੇਰ ਗੁਹਾਰ ਲਾਵਾਂਗੇ ਵਿਖਦੇ ਕੀ ਕਰਦੇ ਐ ਸੰਤਰ ਜੀ ਇਸ ਸੰਬੰਧੀ ਕੋਈ ਪਹਿਲਾਂ ਮੀਟਿੰਗ ਹੋਈ ਐ ਪ੍ਰਸ਼ਾਸਨ ਨਾਲ ਜਾਂ ਅਧਿਕਾਰੀਆਂ ਨਾਲ ਕੋਸ਼ਿਸ਼ ਬਹੁਤ ਕੀਤੀ ਸੀ ਜੀ ਇਹਨਾਂ ਨਾਲ ਪਿਛਲੇ ਸਾਲ ਸੀ ਇਹਨਾਂ ਨੂੰ ਖਬਰ ਦੇ ਕੇ ਗਈ ਵੀ ਆ ਜੀ 8-10 ਬੰਦੇ ਹੈਗੇ ਆ ਅਸੀਂ ਸਾਡੇ ਕੋਲ 50 ਬੰਦੇ ਦੀ ਲਿਸਟ ਆਈ ਸੀ ਅਸੀਂ ਉਹਦੇ ਵਿੱਚੋਂ ਜਿਹੜੇ ਵੱਡੇ ਹੋਲ ਸੇਲਰ ਸੀ ਉਹ 10 ਚੱਕ ਲੈ ਅਸੀਂ ਵੀ ਨਹੀਂ ਚਾਹੁੰਦੇ ਸੀ ਵੀ ਕੋਈ ਜੇ ਗਲਤੀ ਨਾਲ 8-10 ਗੱਟੂ ਲੈ ਆਇਆ ਉਹਦੇ ਤੇ ਕਾਰਵਾਈ ਹੋਵੇ ਕਾਰਵਾਈ ਉਹਦੇ ਤੇ ਵੀ ਹੋਵੇ ਪਰ ਪਹਿਲਾਂ ਉਹਨਾਂ ਦੇ ਹੋਵੇ ਜਿਨ੍ਹਾਂ ਨੇ ਇੱਥੇ ਟਰੱਕ ਲਵਾ ਲਏ ਉਹਨਾਂ ਤੇ ਕਾਰਵਾਈ ਕਰਨ ਦੀ بجائے ਉਹਨਾਂ ਨੂੰ ਅਲਰਟ ਕਰ ਦਿੱਤਾ ਗਿਆ ਉਹਨਾਂ ਨੇ ਡੋਰ ਜਿਹੜੀ ਖੁੱਲ ਕੇ ਵੇਚ ਰਹੇ ਸੀਗੇ ਉਹ ਚੋਰੀ ਛਿਪੇ ਵੇਚਣੀ ਸ਼ੁਰੂ ਕਰਤੀ। ਇਸ ਸਾਲ ਅਸੀਂ ਕੋਸ਼ਿਸ਼ ਕੀਤੀ ਸੀ ਵੀ ਭਾਈ ਇਹਨਾਂ ਨੂੰ ਮੀਟਿੰਗ ਕਰੀਏ। ਥੋੜੀ ਜਿਹੀ ਹਾਈ ਲੈਵਲ ਹਾਇਰ ਲੈਵਲ ਤੇ ਕਰ ਦੱਸੀਏ ਵੀ ਭਾਈ ਕੌਣ-ਕੌਣ ਵੇਚ ਰਿਹਾ ਹੈਗੀ ਐ। ਇਹਨਾਂ ਤੋਂ ਇੱਕ ਮੀਟਿੰਗ ਨਹੀਂ ਕੀਤੀ ਗਈ। 13 ਅਗਸਤ ਤੋਂ ਮੇਲ ਚੱਲ ਰਹੀ ਹੈ ਜਿਹੜੀ ਘੱਟੋ-ਘੱਟ ਜਿਆਦਾ ਨਹੀਂ ਤੇ 50 ਰੈਂਡਰ ਉਹਦੇ ਚਲੇ ਗਏ ਹੋਣੇ ਆ। ਡੀਜੀਪੀ ਪੰਜਾਬ ਵੱਲੋਂ ਮੇਲ ਆਈ ਇਹਨਾਂ ਨੂੰ ਵੀ ਇਹਦੇ ਤੇ ਕੁਝ ਕਰੋ। ਪਰ ਇਹ ਜਿਵੇਂ ਪਹਿਲਾਂ ਪਤਾ ਨਹੀਂ ਕਿਹੜੀ ਨੀਂਦ ਸੁੱਤੇ ਪਈ ਸੀ ਤੇ ਅੱਜ ਵੀ ਸੁੱਤੇ ਹੀ ਪਈ ਐ।